ਐਸਏ ਪਰਮਜੀਤ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਚਚਰਾੜੀ ਤੋਂ ਸਤਲੁਜ ਬ੍ਰਿਜ ਫਿਲੌਰ, 22 ਕਿਲੋਮੀਟਰ ਦਾ ਏਰੀਆ ਇੱਕ ਸਾਈਡ ਦਾ ਪੈਂਦਾ ਜੀ। ਮੇਨ ਕੰਮ ਹੈਗਾ ਜੀ, ਐਕਸੀਡੈਂਟ ਹੋ ਗਿਆ ਜੀ, ਜ਼ਖਮੀ ਨੂੰ ਹਸਪਤਾਲ ਪਹੁੰਚਾਉਣਾ ਜੀ, ਫਸਟ ਏਡ ਦੇਣੀ, ਕੋਈ ਜਾਮ ਲੱਗ ਗਿਆ, ਕੋਈ ਗੱਡੀ ਖਰਾਬ ਹੋ ਗਈ, ਉਹਨੂੰ ਸਾਈਡ ਤੇ ਕਰਾਉਣੀ ਜੀ। ਬਹੁਤ ਕੁਝ ਲੱਗਾ ਹੈ ਜੀ, ਜੀਪੀਐਸ ਲੱਗਾ, ਸਪੀਕਰ, ਕੋਨਾ, ਸਾਰਾ ਟੋਟਲੀ ਸਮਾਨ ਹੈ ਜੀ।
ਮੈਂ ਲੇਡੀ ਕਾਂਸਟੇਬਲ ਅੰਜੂ ਦੇਵੀ ਸੀਐਮ ਸਾਹਿਬ ਦੁਆਰਾ ਚਲਾਈ ਗਈ ਨਵੀਂ ਫੋਰਸ SSF ਵਿੱਚ ਤੈਨਾਤ ਹਾਂ। ਇਸ ਫੋਰਸ ਦਾ ਮੁੱਖ ਕੰਮ ਸੜਕ ਤੇ ਹੋਣ ਵਾਲੀਆਂ ਦੁਰਘਟਨਾਵਾਂ ਸਮੇਂ ਲੋਕਾਂ ਦੀ ਜਾਨ ਬਚਾਉਣ ਦਾ ਹੈ ਤੇ ਸੜਕਾਂ ਤੇ ਉੱਤੇ ਖੜੇ ਫਾਲਤੂ ਜਿਹੜੇ ਵੀ ਵਾਹਨ ਨੇ, ਜਿਨ੍ਹਾਂ ਕਾਰਨ ਟ੍ਰੈਫਿਕ ਵਿੱਚ ਬਹੁਤ ਦਿੱਕਤ ਆਉਂਦੀ ਹੈ, ਉਹਨਾਂ ਨੂੰ ਦੂਰ ਕਰਨਾ ਹੈ।
ਮੈਂ ਆਸ਼ੂ ਸਿੰਘ, ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂ ਉਹਨਾਂ ਦੀ ਇਸ ਗੱਲ ਦਾ ਬਹੁਤ ਧੰਨਵਾਦ ਕਰਦਾ ਹਾਂ ਜਿਹੜਾ ਉਹਨਾਂ ਨੇ ਆਪਣੀ ਆਮ ਜਨਤਾ ਨੂੰ ਉਹਨਾਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਰੋਡ ਤੇ SSF ਦੀ ਸ਼ੁਰੂਆਤ ਕੀਤੀ ਹੈ। ਇਹ ਜਿਹੜੀ ਸੜਕ ਸੁਰੱਖਿਆ ਫੋਰਸ ਹੈ, ਇੱਕ ਬਹੁਤ ਹੀ ਵਧੀਆ ਉਹਨਾਂ ਦਾ ਉਪਰਾਲਾ ਹੈ, ਜਿਹੜਾ ਕਿ ਪਤਾ ਨਹੀਂ ਕਿੰਨੀਆਂ ਕੁ ਕੀਮਤੀ ਜਾਨਾਂ ਬਚਾਉਣ ਦੇ ਵਿੱਚ ਸਹਾਇਕ ਹੋਇਆ।
SSF ਦਾ ਕਪੂਰਥਲੇ ਟ੍ਰੇਨਿੰਗ ਹੋਈ ਹੈ, ਗੱਡੀਆਂ ਪਹੁੰਚ ਗਈਆਂ। ਇੱਕ ਹਰ 30 ਕਿਲੋਮੀਟਰ ਬਾਅਦ ਇੰਟਰਸੈਪਟਰ ਵੀ ਗੱਡੀ ਵੀ ਖੜੀ ਹੋਇਆ ਕਰੂਗੀ, ਉਹ ਸਾਰਾ ਕੁਝ ਦੱਸੂਗੀ ਵੀ ਕੌਣ ਕਿੰਨੀ ਸਪੀਡ ਤੇ ਜਾ ਰਿਹਾ ਹੈ। ਮੈਂ ਕੋਈ ਡਰਾਉਂਦਾ ਨਹੀਂ ਪੰਜਾਬੀਆਂ ਨੂੰ, ਪਰ ਮੈਂ ਸਲਾਹ ਦਿੰਨਾ ਕਿ ਅੱਜ ਤੋਂ ਬਾਅਦ ਸੜਕਾਂ ਤੇ ਕੋਈ ਸਟੰਟ ਜਾਂ ਸੜਕਾਂ ਤੇ ਮੌਤ ਨਾਲ ਖੇਡਣ ਦੀ ਕੋਸ਼ਿਸ਼ ਨਾ ਕਰਿਓ। ਬਹੁਤ ਪਰਿਵਾਰਾਂ ਦਾ ਬੁਰਾ ਹਾਲ ਹੋ ਜਾਂਦਾ। ਮੈਂ ਬਹੁਤ ਸਾਰੇ ਮੇਰੇ ਵੀ ਦੋਸਤ ਮਿੱਤਰ ਇਦਾਂ ਦੇ ਨੇ ਜਿਹੜੇ ਐਕਸੀਡੈਂਟ ਦਾ ਸ਼ਿਕਾਰ ਹੋਏ ਨੇ, ਘਰ ਬਰਬਾਦ ਹੋ ਜਾਂਦੇ ਨੇ ਜੀ ਬਾਅਦ ਚ।